ਹਾਂਜੀ, ਸਤ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਇੱਧਰ ਦੇਖੋ ਜੀ, ਮੀਂਹ ਨਾਲ ਕਿੰਨਾ ਬੁਰਾ ਹਾਲ ਆ ਜੀ, ਬਹੁਤ ਮੀਂਹ ਆ ਰਿਹਾ ਜੀ।
ਹੁਣ ਟੋਏ ਟਾਏ ਕਿਵੇਂ ਪਤਾ ਨਹੀਂ ਲੱਗਦਾ ਨਾ, ਐਵੇਂ ਆਪਣਾ ਉੱਥੇ ਆਟੋ ਪਲਟਿਆ ਸੀਗਾ ਨਾ।
ਆਈ ਆਟੋ ਪਲਟਿਆ।
ਉਹੀ ਤੇ ਉੱਥੇ ਪਤਾ ਹੀ ਨਹੀਂ ਲੱਗਿਆ।
ਡਰ ਹੀ ਲੱਗਦਾ।
ਤਾਂ ਪਾਣੀ ਤੋਂ ਡਰ ਲੱਗਦਾ, ਪਾਣੀ 'ਚ ਜਾਂਦੇ।
ਪਿੱਛੋਂ ਦੀ ਦੇਖੋ ਕਿੰਨਾ ਦੇ ਲੱਗ ਰਿਹਾ।
ਆ ਜਾ ਵੀ ਆ ਜਾ, ਲਿਆ ਬਾਹਰ ਲੈ ਫੜਾ ਦੇ।
ਆਹ ਦਵਾਈ ਜਿਹੜੀ ਲੱਗੀ ਆ ਮਾਇਓ ਮੜੀ।
ਜਾ ਕੇ ਦੇਖ ਲਓ ਵੀ ਐ ਜਿਹਾ ਹੁੰਦਾ, ਇੰਨਾ ਦੀਦਾ ਹੀ ਨਹੀਂ।
ਕਿੰਨਾ ਗੁਲਾਬੀ ਗੁਲਾਬੀ ਤਾਂ ਹੋ ਗਿਆ।
ਮੈਂ ਤੇਰੇ ਪਿੰਡ ਸਾਡੇ ਪਿੰਡ ਪਾਣੀ ਤੁਰਿਆ ਹੁੰਦਾ।
ਹੁਣ ਦਵਾਈ ਦੇ ਦੀ ਚੇਤੇ ਨਾਲ, ਉਹ ਜਿਹੜੀ ਸ਼ਾਮ ਵਾਲੀ ਦੇਣੀ ਆ।
ਇੱਥੇ ਨਾ ਫਿਰ ਖਾਜ ਬਹੁਤ ਹੁੰਦੀ ਹੈ, ਜਿਵੇਂ ਪਾਣੀ ਦੇ ਨਿਕਲੇ
ਪੱਟੀ ਪੁੱਟੀ ਦਾ ਵੀ ਹੋ ਜਾਂਦਾ ਵੀਰੇ।
ਦੇਖਣਾ ਹੁੰਦਾ।
ਮੈਂ ਪੱਤਰਕਾਰ ਆਏ ਸੀਗੇ ਦੋ ਤਿੰਨ ਬੋਲੀਆਂ ਕਿਹਨੂੰ ਦੇ ਜੀ ਪਿੰਡ ਆਪਣੇ ਘਰਾਂ। ਹਾਂ, ਆਏ। ਕਈ ਘਰ ਡੁੱਬ ਗਏ ਨੇ। ਮੈਂ ਸੋਚ ਕੇ ਕਹਿੰਦੇ ਆਪਣੇ ਘਰ ਤਾਂ ਪਹੁੰਚੇ ਹੀ ਨਹੀਂ। ਸਿਰਫ ਯਕੀਨ ਬੰਦੇ ਜੀ, ਕਹਿੰਦੇ ਚਾਰ ਪੰਜ ਘਰ ਰਹਿ ਗਏ, ਸਾਰੇ ਘਰਾਂ 'ਚ ਹੋ ਕੇ ਗਏ ਆ। ਜਦੋਂ ਕਹਿ ਦਿੰਦੀ ਫਲਾਨਾ ਢਮਕਾ, ਸਾਡਾ ਤਾਂ ਘਰ ਡੁੱਬ ਗਿਆ।
ਹਾਂਜੀ, ਆਪਣੇ ਰੋਜ਼ ਹੀ ਨਾ ਪੱਟੀਆਂ ਵਗੈਰਾ ਹੁੰਦੀਆਂ ਨੇ ਨਾ, ਤੇ ਤੁਰਿਆ ਤਾਂ ਜਾਂਦਾ ਨਹੀਂ, ਗੱਡੀ 'ਚ ਹੀ ਵਿਚਾਰੇ ਕਰ ਜਾਂਦੇ ਨਾ, ਇੱਥੇ ਹੀ ਗੱਡੀ 'ਚ ਹੀ ਪੱਟੀ ਕਰਵਾ ਲਈ।
ਮਾਸੀ, how you feel now? Better? ਸ਼ਬਦ ਹੀ ਨਹੀਂ ਹੈਗੇ ਨਾ। ਸੋਹਣੀ ਲੱਗ ਰਹੀ ਹੈ ਵੈਸੇ ਯਾਰ ਤੇ ਪੱਟੀ ਹੋ ਗਈ, ਬੜੀ ਵੱਡੀ ਕਰਤੀ ਨਾ ਪੱਟੀ ਡਾਕਟਰ ਨੇ। ਹੂੰ ਚਲੋ ਕੋਈ ਨਾ, ਹੋ ਜੂ ਠੀਕ।
ਜਦੀ ਦੇਖੀ ਕਰੀ ਜਾਂਦੇ ਨੇ, ਖਾਲੀ ਜਿਹੀ ਹੋ ਜਾਂਦੀ, ਵਿੱਚ ਨੂੰ ਵੜ ਜਾਂਦੀ।
ਹੂੰ ਕੱਲ ਨੂੰ, ਕੱਲ ਤੱਕ ਫੇਰ ਗਿੱਲੀ ਹੋ ਜਾਣੀ ਹੈ ਪੱਟੀ, ਪਾਖ ਨਿਕਲ ਨਿਕਲ।
ਵੈਸੇ ਬਹੁਤ ਫਰਕ ਆ ਅੱਗੇ ਨਾਲੋਂ ਨਾ।
ਹੂੰ ਬਹੁਤ ਫਰਕ।
ਬਹੁਤ ਜ਼ਿਆਦਾ।
ਅੱਗੇ ਤਾਂ ਜਮਾ ਗਲੀ ਪਈ ਸੀ ਗਲੀ, ਹੁਣ ਤਾਂ ਬਹੁਤ ਫਰਕ ਆ, ਮਾਸ ਬਹੁਤ ਆ ਗਿਆ। ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ।
ਪਾਣੀ ਦੇ ਮੈਂ ਕਿਹਾ।
ਉਮੀਦ ਕਰਦੀ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ ਤੇ ਅੱਜ ਆਪਾਂ ਜਾ ਰਹੇ ਹਾਂ ਖੇਤ। ਮੀਂਹ ਬਹੁਤ ਜ਼ਿਆਦਾ ਪਿਆ ਵਾ, ਜਿਵੇਂ ਤੁਹਾਨੂੰ ਪਤਾ ਹੀ ਹੈ ਸਾਉਣ ਦੇ ਮਹੀਨੇ ਚੱਲ ਰਹੇ ਆ। ਸ਼ੀਸ਼ੇ ਸ਼ੂਸ਼ੇ ਸਾਡੇ ਖੁੱਲੇ ਆ, ਤਾਂ ਕਰਕੇ ਸਾਡੇ ਵਾਲ ਉੱਡ ਰਹੇ ਆ।
ਤੇ ਆਪਣੇ ਜਿਹੜੇ ਪਹੀ ਕਿੱਥੇ ਆ?
ਆ ਗਈ ਪਈ।
ਆ ਇੱਥੋਂ ਨਹੀਂ
ਉਹ ਉਹ ਨਹੀਂ, ਅੱਕ ਕੋਲੇ ਸੌਣ ਨਹੀਂ ਸੁਣ ਡੱਕਾ ਦਿਸਣਾ, ਉਹ ਡੁੱਬ ਗਿਆ ਜਮਾਂ।
ਆ ਪਈ ਆ ਸਾਡੇ ਖੇਤ ਦੀ।
ਸਾਡੇ ਖੇਤ ਦੀ ਪਹੀ ਜਮਾਂ ਨਹੀਂ ਪਤਾ ਲੱਗਦਾ ਪਈ ਹੈ।
ਨਹੀਂ, ਉਹ ਸ਼ਾਰਟ ਬਾਅਦ ਚ ਹੋ ਜਾਣੀ ਸੀ।
ਬੰਦਾ ਖੇਤ ਨੂੰ ਹੁਣ ਜਾਵੇ ਤੇ ਜਾਵੇ ਕਿਵੇਂ?
ਭਗਵੰਤ ਮਾਨ ਨੂੰ ਸੋਚਣਾ ਚਾਹੀਦਾ।
ਹਾਂ, ਪ੍ਰਸ਼ਾਸਨ ਨੂੰ
ਸਾਡੇ ਖੇਤ ਦੀ ਪਈ ਆ ਜਿੱਥੇ ਮੋਟਰਸਾਈਕਲ ਖੜਾ।
ਪਤਾ ਲੱਗੂਗਾ ਵੀ ਹਨਾ ਆਪਾਂ ਦਿਖਦੀ ਨਹੀਂ ਆ।
ਪਈ ਵੀ ਨਹੀਂ ਦੀਦੀ।
ਆ ਸ਼ੀਸ਼ਾ ਨੀਚੇ ਕਰ ਲਓ।
ਉਹ ਟਾਵਰ ਨਹੀਂ ਦਿੰਦਾ ਉੱਥੇ, ਸਾਡਾ ਟਾਵਰ ਦੇ ਵਿੱਚ ਖੇਤ ਆਉਂਦਾ। ਤੁਹਾਨੂੰ ਕਲੋਜ਼ ਕਰਕੇ ਦਿਖਾ ਦਿੰਦੇ
ਹਾਂ, ਇੱਥੇ ਇੱਥੇ ਸੂਆ ਵੀ ਹੈ ਨਾਲ ਤੇ ਛੱਪੜ ਦਾ ਪਤਾ ਹੀ ਨਹੀਂ ਲੱਗਦਾ, ਦੇਖੋ।
ਹੋਇਆ ਪਿਆ ਨਾ, ਮਿਕਸ ਹੀ ਹੋਇਆ ਪਹਿਲਾਂ।
ਹੂੰ ਸਾਰਾ।
ਖੇਤਾਂ ਦੇ ਵਿੱਚ ਮਿਕਸ ਹੋਇਆ।
ਇਹ ਤਾਂ ਲੰਘ ਗਿਆ ਨਾ। ਹਾਂ, ਦੇਖੋ ਜਿਵੇਂ ਦਰਿਆ ਨਹੀਂ ਹੁੰਦਾ ਉਵੇਂ ਬਣਿਆ ਪਿਆ। ਅਸੀਂ ਫਸਟ ਟਾਈਮ ਝੋਨਾ ਲਾਇਆ ਸੀ।
ਸਾਰਾ ਹੁਣ ਇਹ ਕੱਢਣਾ ਪਾਣੀ ਸਕੀਨ।
ਸਾਰਾ ਕੱਢਣਾ ਪੈਣਾ।
ਕੋਈ ਗੱਲ ਨਹੀਂ, ਮੋਟਰ ਵੀ ਭਰ ਗਈ।
ਮੋਟਰਾਂ ਵੀ ਨਹੀਂ ਦੀਂਦੀਆਂ।
ਮੇਰਾ ਡੈਡੀ ਸਾਨੂੰ ਦਿਖਾਉਣ ਲੈ ਕੇ ਆਇਆ ਵੀ।
ਹਾਂ, ਗੱਡੀ ਤੇ ਨਾਲੇ ਅਸੀਂ ਮਾਸੀ ਦੇ ਪੱਟੀ ਕਰਾਣੇ ਨਾਲ ਦੀ ਨਾਲ। ਪੰਜ ਵੱਜ ਗਏ ਨਾ ਮਾਸੀ, ਤੇ ਨਾਲੇ ਅਸੀਂ ਖੇਤ ਇੱਧਰ ਜੀ ਸਹੀ ਆ।
ਉਹਨੂੰ ਉੱਧਰਲੀ ਸਾਈਡ ਜਾ ਕੇ ਨੇੜੇ ਦਿਖਾਉਂਦੇ ਆ।
ਹਾਂ।
ਪਾਣੀ ਆ ਗਿਆ।
ਕਿੰਨਾ ਦਰਿਆ ਪੂਰਾ ਬਣਿਆ ਪਿਆ ਦਰਿਆ ਹੀ।
ਵੀ ਜਦੋਂ ਰੱਬ ਪਾਣੀ ਦੀ ਆਪਾਂ ਨੂੰ ਜ਼ਰੂਰਤ ਹੁੰਦੀ ਆ ਤਾਂ ਰੱਬ ਦਿੰਦਾ ਨਹੀਂ ਹਨਾ, ਜਦੋਂ ਆਪਾਂ ਪਾਣੀ ਲਾ ਲੈਂਦੇ ਆ ਫਿਰ ਰੱਬ ਇਦਾਂ
ਹਾਂ, ਪਿੱਛੇ ਪਿੱਛੇ ਬੱਚਾ ਪਾਰਟੀ ਵੀ ਬੈਠੀ ਆ।
ਪਿੰਡ ਦਾ ਪਾਣੀ ਹੁੰਦਾ, ਦੇਖੋ ਇੱਥੋਂ ਦੀ।
ਨਵਜੋਤ।
ਸਾਨੂੰ ਟੈਨਸ਼ਨ ਹੋਈ ਪਈ ਹੈ ਸਾਡੇ ਝੋਨੇ ਦਾ ਪਤਾ ਨਹੀਂ।
ਹਾਂ, ਬਾਬਾ ਸੌਖ ਰੱਖੇ।
ਪਰ ਬਾਕੀ ਜੋ ਪਰਮਾਤਮਾ ਨੇ ਕਰਨਾ ਉਹੀ ਕਰਨਾ।
ਨਹੀਂ ਨਹੀਂ, ਸੱਕ।
ਹਾਂਜੀ, ਜਿਹੜਾ ਸਕੂਲ ਆ ਇੱਥੇ ਮੇਰਾ ਦਾਦਾ ਪੜਾਉਂਦਾ ਹੁੰਦਾ ਸੀਗਾ, ਟੀਚਰ ਸੀ ਮੇਰਾ ਦਾਦਾ। ਆਹ ਸਕੂਲ ਸੀ ਸਰਕਾਰੀ, ਪਿੰਡ ਦਾ ਸਕੂਲ ਹੀ ਸੀ ਨਾਲੇ।
ਨਹੀਂ, ਪਹਿਲਾਂ ਬਹੁਤ ਸਾਨੂੰ ਬਦਲ
ਤੇਰੇ ਤੇ ਹੀ ਨਾ ਇਹਦੇ ਸਕੂਲ 'ਚ ਹੀ ਨਾ ਉਹਨੂੰ ਲਾ ਦੇਣਾ ਹਨਾ ਬਾਬੂ। ਪੜ੍ਹਾਈ ਬਹੁਤ ਵਧੀਆ ਸੀ ਸਕੂਲ 'ਚ।
ਪੂਰੇ ਗਰਾਊਂਡ ਖੇਡਣਾ
ਆ ਕੀ ਆ ਕੀ ਆ ਕੀ ਦੇਖਿਆ, ਇੱਧਰ ਤਾਂ ਝੋਨਾ ਦੇਖ ਹੀ ਨਹੀਂ ਰਿਹਾ ਹੈਗਾ ਜਮਾ।
ਹੂੰ, ਸਾਰਾ ਡੁੱਬਿਆ ਪਿਆ।
ਸਾਰਾ ਡੁੱਬਿਆ ਪਿਆ।
ਹੁਣ ਆਪਾਂ ਉੱਪਰ ਦੀ ਯੂ ਟਰਨ ਮਾਰ ਕੇ ਨਾ ਕਲੋਜ਼ ਦੀ ਦੇਖ ਕੇ ਆਵਾਂਗੇ ਆਪਾਂ ਖੇਤ ਆਪਦੇ ਵਿੱਚ। ਤਾਂ ਆਪਾਂ ਜਾ ਨਹੀਂ ਸਕਦੇ ਕਿਉਂਕਿ ਫਿਰ ਮਿੱਟੀ ਬਹੁਤ ਜ਼ਿਆਦਾ ਵਾ, ਆਪਾਂ ਸੜਕ ਦੇ ਉੱਤੋਂ ਨਹੀਂ ਦੇਖਾਂਗੇ। ਇੱਥੋਂ ਮਾਰ ਲਿਆ ਆਪਾਂ ਯੂ ਟਰਨ।
ਆਹ ਪਾਣੀ ਉੱਥੇ ਜਾਣਾ ਆਪਣੇ ਖੇਤ ਸਾਰਾ।
ਹਾਂ, ਇਹ ਸਾਰਾ ਖੇਤ ਜਾਣਾ।
ਸਾਰਾ ਉੱਥੇ ਜਾਣਾ।
ਸਾਰਾ ਉੱਧਰ ਹੀ ਜਾਣਾ। ਇਹ
ਆਪਣੇ ਖੇਤਾਂ ਨੂੰ
ਆਪਣੇ ਨੀਵੇਂ ਆ, ਢਲਾਣ ਆਪਣੇ।
ਢਾਲ ਆ ਉੱਧਰ।
ਹਾਂ।
ਤੇ ਫਿਰ ਸਾਰੇ ਆ ਦੋ ਕੋਲ ਸਾਰੇ।
ਹਾਂਜੀ, ਇਹ ਜਿਹੜੇ ਮੀਂਹ ਪਏ ਸੀ ਨੇ, ਇਹਨੇ ਬਹੁਤ ਨੁਕਸਾਨ ਕੀਤਾ ਨਾ ਖੇਤਾਂ ਦਾ। ਸਾਰੀ ਜੀਰੀ ਦੇਖੋ ਕਿਵੇਂ ਨਾ ਰੁੜੀ ਫਿਰਦੀ ਆ ਨਾ, ਸਾਰਾ ਬਹੁਤ ਜਾਣਿਆਂ ਦਾ ਨੁਕਸਾਨ ਹੋ ਗਿਆ ਜੀ।
ਨਹੀਂ, ਠੀਕ ਆ ਮਾਸੀ। ਆ ਦੇਖੋ ਕਿੰਨਾ ਪਾਣੀ, ਉਹ ਦਰਿਆ ਹੀ ਬਣਿਆ ਪਿਆ।
ਖੇਤ ਡੁੱਬ
ਹਾਏ, ਫਸਟ ਟਾਈਮ ਝੋਨਾ ਆ।